ਮਿੱਤਰੋ, ਅੱਜ ਮੈਂ ਤੁਹਾਡੇ ਵਾਸਤੇ ਪੂਰਾ ਟੌਪ ਦਾ ਵਿਸ਼ੇਰਾ ਲੈ ਕੇ ਆਇਆ ਤੇ ਬਹੁਤ ਚੰਗੇ ਘੋੜੇ ਦਾ ਬੱਚਾ ਗਾ ਤੇ ਹਾਈਟ ਵੀ ਚੰਗੀ ਕਰੂ ਆਉਣ ਵਾਲੇ ਸਮੇਂ 'ਚ ਤੇ ਇਸ ਟਾਈਮ ਵੀ ਹਾਈਟ ਚੰਗੀ ਆ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਬਸ਼ੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ 22 ਮਹੀਨੇ ਉਮਰ ਹੈ ਬਸ਼ੇਰੇ ਦੀ, 60 ਪਲੱਸ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ ਤੇ ਕਾਲੇ ਕਾਂਟੇ ਘੋੜੇ ਦਾ ਪੋਤਾ ਗਾ ਇਹ ਤੇ ਗੁਲਬਾਗ ਘੋੜੇ ਦਾ ਬੱਚਾ ਗਾ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ ਜੀ ਤੇ ਜ਼ਿਲ੍ਹਾ ਮੋਹਾਲੀ ਆ ਬਾਈ ਹੋਰਿਆਂ ਦਾ ਤੇ 4 ਲੱਖ ਰੁਪਈਆ ਮੁੱਲ ਕਰਦੇ ਆ ਬਾਈ ਹੋਰੇ ਤੇ ਗੱਲਬਾਤ ਕਰ ਲਿਓ। ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਆ 98723 42811। ਤੇ ਜੇ ਕੋਈ ਹੋਰ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ ਤੇ ਗੱਲਬਾਤ ਕਰ ਲਿਓ ਮੇਰੇ ਵੀਰ ਭਰਾਵੋ। ਤੇ ਜੇ ਤੁਸੀਂ ਵੀ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।